ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋ ਵਹਿੜਾਂ ਵਿਖਾਉਣੀਆਂ ਸਸਤੇ ਜਿਹੇ ਮੁੱਲ ਦੀਆਂ, ਸੂਈਆਂ ਸਵਾਈਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦਾ
9985868108।
ਇੱਕ ਨੰਬਰ ਤੋਂ ਸ਼ਰਨਾ ਸ਼ੁਰੂ ਕਰਕੇ ਨਵਾਂ ਸੂਆ।
ਇਹਦਾ ਪਹਿਲਾ ਸੂਆ ਬਾਈ, ਮੂੰਹ ਚਾਰ ਦੰਦ ਦਾ।
ਉਹ ਵੀ ਸੂਈ ਵੀ ਆ?
ਉਹ ਵੀ ਸੂਈ ਵੀ ਆ ਬਈ।
ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਚੌਥਾ ਦਿਨ ਆ।
ਕਿੰਨਾ ਕੁ ਬੋਲਾ ਉਹ?
ਬੋਲਾ ਹੈਗਾ ਬਾਈ ਇਹਦੇ ਥੱਲੇ 12 ਤੋਂ 13 ਲੀਟਰ ਤਿਆਰ ਆ ਕੰਡੇ ਵਾਲਾ।
ਗੱਲਾਂ ਵਾਲਾ ਕਿ ਜੋਖਣ ਵਾਲਾ?
ਨਹੀਂ, ਕੰਡੇ ਵਾਲਾ, ਜੋਕਣ ਵਾਲਾ ਕੋਈ ਭਾਵੇਂ 4 ਦਿਨ ਚੋ ਕੇ ਵੇਖ ਲਵੇ।
ਚੋ ਕੇ ਲੈ ਜਾਵੇ ਅਗਲਾ?
ਹਾਂ ਹਾਂ, ਚੋ ਕੇ, ਚੋ ਕੇ।
ਕਿੰਨਾ ਕੁ ਪਿਆ ਜੂ?
ਇਹ ਦੇ ਦੂਗੀ ਬਾਈ 16 17 ਕਿਲੋ।
ਮਗਰ ਜਾਇਜ਼ ਜਾਂ ਮੁੱਲ ਸ਼ਰਨੇ, ਲੈਣ ਦੇਣ ਵਾਲੀ ਗੱਲ।
ਮਗਰ ਇਹਦੇ ਵੱਛਾ। ਜਮਾ ਲੈਣ ਦੇਣ ਵਾਲੀ 45,000 ਦੀ ਦੇ ਦਿਆਂਗੇ।
45 ਦੀ?
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲਾ ਸੂਆ, ਚਾਰ ਦੰਦ, 12 13 ਕਿਲੋ ਬਾਈ ਕਹਿੰਦਾ ਬੌਲਾ ਤਿਆਰ ਹੈ। ਤੁਸੀਂ ਵੀ ਸੁਣ ਹੀ ਲਿਆ, ਮੈਂ ਵੀਰ ਨੂੰ ਕਿਹਾ ਸੀ ਕਹਿਣ ਵਾਲਾ ਬੌਲਾ, ਗੱਲਾਂ ਵਾਲਾ ਬੌਲਾ ਕਿ ਜੋਖਣ ਵਾਲਾ? ਵੀਰ ਕਹਿੰਦਾ ਗੱਲਾਂ ਵਾਲਾ ਬੌਲਾ ਨਹੀਂ, ਜੋਖਣ ਵਾਲਾ। ਮੇਰੇ ਘਰੇ ਵੀਰ ਕਹਿੰਦਾ ਭਾਵੇਂ 2 ਟਾਈਮ ਭਾਵੇਂ 4 ਟਾਈਮ ਅਗਲਾ ਕੰਡੇ ਤੇ ਬੌਲਾ ਜੋਖ ਕੇ ਲੈ ਜੇ। 12 13 ਕਿਲੋ ਕੰਡੇ ਵਾਲੀ ਬੌਲੀ ਤਿਆਰ ਹੈ। 16 17 ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਪਹਿਲਾ ਸੂਆ, ਗਰਮੀ ਰਹਿਤ, ਮੂੰਹ ਤੋਂ ਚਾਰ ਦੰਦ ਵੱਛੀ। ਵੀਡੀਓ ਬਣਾਉਣ ਦਾ ਸਮਾਂ 11 ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਕਿਉਂਕਿ ਦੋਵੇਂ ਪਸ਼ੂ ਸੂਏ ਸਵਾਏ ਆ। ਜੇ ਕਿਤੇ ਆਥਣੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ, ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰੇ ਆਉਣੇ ਸੀ, ਪਰ 11 ਵਜੇ ਵੀਡੀਓ ਬਣਾ ਰਹੇ ਆ। ਥਣ ਮੁੱਠੀ ਵਾਲੇ, ਹੱਥੀ ਚਵਾਈ ਵਾਲੇ ਆ, ਸੀਲ ਸਾਊ ਫੁੱਲ ਹੈ, ਭਾਵੇਂ ਚੌਂਕ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਹੈ। 16 17 ਕਿਲੋ ਦੁੱਧ ਪਿਆ ਜੂ, ਮੁੱਲ ਸਿਰਫ 45,000। 45,000 ਦੀ ਵੀਰ ਕਹਿੰਦਾ ਦੇ ਦੇਣੀ ਆ। ਮੈਨੂੰ ਤਾਂ ਲੱਗਦਾ ਨਹੀਂ ਕੋਈ ਪਹਿਲਾ ਸੂਆ ਨਵਾਂ ਹਾਣ ਵੱਛੀ 12 13 ਕਿਲੋ ਬੌਲੀ ਹੋਵੇ, 4 ਦਿਨਾਂ ਦੀ ਸੂਈ ਹੋਵੇ, 16 17 ਕਿਲੋ ਦੁੱਧ ਪਿਆ ਜੇ, ਕੋਈ 44 45 ਹਜ਼ਾਰ ਦੀ ਦੇ ਦੂ। ਕਿਸੇ ਨੇ ਨਹੀਂ ਦੇਣੀ। ਬਾਕੀ ਜੇ ਤੁਹਾਨੂੰ ਮਿਲਦੀ ਹੋਈ ਤਾਂ ਲੈ ਲਿਓ, ਪਰ ਮੈਨੂੰ ਤਾਂ ਲੱਗਦਾ ਨਹੀਂ ਇਦੂੰ ਘੱਟ ਮੁੱਲ ਜੇ ਤੁਹਾਨੂੰ ਕਿਸੇ ਕੋਲੋਂ ਮਿਲ ਜੂਗੀ। ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ, ਬਿਲਕੁਲ ਸਸਤੇ ਮੁੱਲ ਦੀ ਪਹਿਲਾ ਸੂਆ, ਚਾਰ ਦੰਦ, ਤਾਜੀ ਸੂਈ ਸਵਾਈ ਵੈੜ। ਵੈੜ ਵੱਡੇ ਕੱਦ ਵਾਲੀ ਆ। 2 ਨੰਬਰ ਤੇ ਆ ਸ਼ਰਨ, ਕਿੰਨਵਾਂ ਸੂਆ ਇਹਦਾ?
2 ਨੰਬਰ ਦਾ ਬਾਈ ਤੀਜੇ ਸੂਏ ਸੂਈ ਸੀ ਇਹ।
ਅੱਛਾ।
ਇਹ ਥੱਲੇ 5 ਕਿਲੋ ਦੁੱਧ, ਤੋਕੜ ਆ।
ਅੱਛਾ, ਇਹ ਤੋਕੜ ਹੈ।
ਹਾਂ ਹਾਂ।
5 ਕਿਲੋ ਹੈਗਾ?
ਹਾਂ, 5 ਕਿਲੋ।
ਕਿੰਨੇ ਦੀ?
15,000 ਦੀ।
ਕੱਢੀਏ ਬਾਹਰ ਨੂੰ। ਜੇ ਕੋਈ ਦੋਵੇਂ ਲੈ ਲੂ, ਭੋਰਾ ਵੱਧ ਹੋ ਜੂ?
ਹਾਂ, ਵੱਧ ਹੋ ਜੂਗਾ।
ਦੋਸਤੋ, ਵੀਰ ਕਹਿੰਦਾ ਜੇ ਕੋਈ ਦੋਵੇਂ ਪਸ਼ੂ ਇਕੱਠੇ ਹੀ ਲੈ ਲੂਗਾ ਤਾਂ ਭੋਰਾ ਵੱਧ ਮਾਨਤਾਨ ਹੋ ਜਾਊਗਾ। ਇੱਕ ਨੰਬਰ 40 ਤੇ 5, 45,000 ਦੀ ਜੇ ਕੋਈ ਤਾਜੀ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਆ। ਇੱਕ ਨੰਬਰ ਪਹਿਲਾ ਸੂਆ, ਚਾਰ ਦੰਦ ਵੱਛੀ ਹੈ। 2 ਨੰਬਰ ਤੀਜੇ ਸੂਏ ਸੂਈ ਹੈ, ਤੋਕੜ ਹੈ, 5 ਕਿਲੋ ਦੁੱਧ ਹੈ 2.5 ਕਿਲੋ, ਬਾਈ ਕਹਿੰਦਾ ਸਵੇਰ 2.5 ਕਿਲੋ ਸ਼ਾਮ ਨੂੰ। ਇਹ ਬਾਈ ਕਹਿੰਦਾ 15,000 ਦੀ ਦੇ ਦੇਣੀ ਹੈ। ਵੈੜ ਵੱਡੀ ਆ। 2 ਨੰਬਰ 15,000 ਦੀ ਦੇ ਦੇਣੀ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਦੋਵੇਂ ਪਸ਼ੂ ਸੂਏ ਸਵਾਏ ਆ। ਜੇ ਗੱਭਣ ਹੁੰਦੇ ਫਿਰ ਤਾਂ ਚਲੋ ਕਾਹਦਾ ਟਾਈਮ ਦੱਸਣਾ ਸੀ। ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। 11 ਵਜੇ ਵੀਡੀਓ ਬਣਾ ਰਹੇ ਆ। ਦੋਵੇਂ ਨਗ ਹੀ ਸੀਲ ਸਾਊ ਆ। ਇੱਕ ਨੰਬਰ ਥੱਲੇ 12-13 ਕਿਲੋ ਬੌਲੀ ਹੈ, 16-17 ਕਿਲੋ ਦੁੱਧ ਪਿਆ ਜੂ। ਪਹਿਲਾ ਸੂਆ, ਚਾਰ ਦੰਦ ਵੱਛੀ, ਮਗਰ ਵੱਛਾ। 2 ਨੰਬਰ ਤੋਕੜ ਆ, 5 ਕਿਲੋ ਦੁੱਧ ਹੈ। ਭਾਵੇਂ ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ, ਜੇ ਕੋਈ ਦੋਵੇਂ ਪਸ਼ੂ ਲੈ ਲੈਂਦਾ ਹੈ।
ਬਾਕੀ ਆਪਣੀ ਚੋਈ ਵੀ ਆ, ਆਪਣੀ ਚੋਈ ਵੀ ਹੈ ਤੜਕੇ ਦੇ ਲੋਕੀ ਜਿਹੜੇ ਚੋਂਦੇ ਸੀ ਨਾ, ਉਹਨਾਂ ਦੇ ਫੁੱਟ ਵਾਲੇ ਨੂੰ ਹੁੰਦੇ ਹਵਾਨੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਆਪਣੀਆਂ ਦੋਵੇਂ ਵਹਿੜਾਂ ਚੋਈਆਂ ਵਾ।
ਹਾਂ।
ਜਿਹੜੇ ਬਾਈ ਕਹਿੰਦਾ ਚੋਂਦੇ ਨਹੀਂ, ਉਹਨਾਂ ਦੇ ਲੇਵੇ ਵੱਡੇ ਫੁੱਟਬਾਲ ਵਾਂਗੂ ਤੜਕੇ ਹੀ ਵਿਖਾਈ ਜਾਂਦੀਆਂ ਹੁੰਦੀਆਂ। ਪਰ ਮਾੜੀਆਂ ਗੱਲਾਂ, ਜਿਹੜੇ ਭੈਣ ਭਰਾ ਇਦਾਂ ਦੇ ਕੰਮ ਕਰਦੇ ਆ, ਗਲਤ ਗੱਲਾਂ। ਸਾਫ ਸੁਥਰਾ ਕੰਮ ਕਰਨਾ ਚਾਹੀਦਾ। ਦੋਵਾਂ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਫੋਨ ਨੰਬਰ ਸਕਰੀਨ ਤੇ ਹੈ, ਜਿਹਦੇ ਜਿਹੜੀ ਵੀ ਵੈੜ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।